ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਵੀਡੀਓ ਪਾਉਣੇ ਨੇ ਨਿਊ ਵਰਲਡ ਆਰਡਰ ਤੇ। ਬਹੁਤੇ ਵੀਰਾਂ ਨੂੰ ਪਤਾ ਨਹੀਂ, ਜਿਹੜੇ ਵੀਰ ਜਾਣਦੇ ਉਹਨਾਂ ਨੂੰ ਪਤਾ ਵਾ ਇਹ ਕੀ ਚੀਜ਼ ਆ। ਮਾਰਗਨ, ਰੌਥਚਾਈਲਡ ਤੇ ਰਾਕਫੈਲਰ, ਇਹ ਬਹੁਤ ਵੱਡੇ ਘਰਾਣੇ ਆ ਜਿਨ੍ਹਾਂ ਦੀਆਂ ਵਿਸ਼ਵ ਦੇ ਵਿੱਚ ਸਭ ਤੋਂ ਵੱਧ ਬੈਂਕਾਂ ਤੇ ਦੁਨੀਆ ਦਾ ਤਿੰਨ ਹਿੱਸੇ ਧਨ ਇਹਨਾਂ ਦੇ ਕੋਲ ਆ। ਜਿਹੜਾ ਮਾਰਗਨ ਆ ਨਾ, ਇਹਨੇ ਸੋਚਿਆ ਕਿ ਜਿੰਨਾ ਚਿਰ ਦੁਨੀਆ ਦੀਆਂ ਅਖਬਾਰਾਂ ਨਾ ਨਾ ਖਰੀਦੀਆਂ, ਉਨਾ ਚਿਰ ਆਪਾਂ ਪ੍ਰਚਾਰ ਨਹੀਂ ਕਰ ਸਕਦੇ ਆਪਦੇ ਹਿੱਤਾਂ ਪ੍ਰਤੀ। ਇਹਨੇ ਬਾਰਾਂ ਆਦਮੀ ਤਿਆਰ ਕੀਤੇ ਤੇ ਸੰਸਾਰ ਦੇ ਵੱਡੇ ਦੇਸ਼ਾਂ ਵਿੱਚ ਭੇਜ ਕੇ ਉੱਥੋਂ ਦੀ ਪ੍ਰੈਸ ਤੇ ਅਖਬਾਰਾਂ ਖਰੀਦੀਆਂ। ਜਦੋਂ ਜਰਮਨ ਦੇ ਨਾਲ ਲੜਾਈ ਲੱਗੀ ਹੋਈ ਸੀ ਨਾ, ਫਰਾਂਸ ਦੀ, ਇਟਲੀ ਦੀ, ਬਰਤਾਨੀਆ ਦੀ, ਤਾਂ ਇਹ ਜਿਹੜਾ ਮਾਰਗਨ ਆ ਨਾ, ਅਮਰੀਕਾ ਨੂੰ ਵੀ ਜਬਰੀ ਇਹਨਾਂ ਨੇ ਯੁੱਧ 'ਚ ਧਕੇਲਿਆ। ਕਿਉਂ ਧਕੇਲਿਆ? ਇਹਨਾਂ ਨੂੰ ਪਤਾ ਸੀ ਕਿ ਜੇ ਜਰਮਨ ਜਿੱਤ ਗਿਆ ਤੇ ਜਿਹੜਾ ਪੈਸਾ ਅਸੀਂ ਕਰਜ਼ੇ ਦੇ ਰੂਪ 'ਚ ਫਰਾਂਸ, ਬਰਤਾਨੀਆ ਜਾਂ ਹੋਰ ਦੂਜੇ ਵੱਡੇ ਦੇਸ਼ਾਂ ਨੂੰ ਦਿੱਤਾ ਵਾ, ਉਹਦੇ 'ਚੋਂ ਸਾਨੂੰ ਕੁਝ ਵੀ ਵਾਪਸ ਨਹੀਂ ਮਿਲਣਾ। ਤੇ ਜੇ ਜਰਮਨ ਹਾਰ ਗਿਆ ਤੇ ਮਨਪਸੰਦ ਸ਼ਰਤਾਂ ਲਵਾ ਕੇ ਨਾਲੇ ਤੇ ਕਰਜ਼ਾ ਕਰਾਵਾਂਗੇ ਤੇ ਨਾਲੇ ਸਾਡੀ ਬੱਲੇ ਬੱਲੇ। ਸੋ ਇਹਨਾਂ ਨੇ ਅਮਰੀਕੀ ਪ੍ਰਧਾਨ ਨੂੰ ਜ਼ਬਰਦਸਤੀ ਇਸ ਜੰਗ 'ਚ ਕੁੱਦਣ ਲਈ ਆਖਿਆ। ਨਹੀਂ ਤੇ ਤੁਸੀਂ ਦੇਖ ਲਓ, ਅਮਰੀਕਾ ਦੀ ਤੇ ਕੋਈ ਗੱਲਬਾਤ ਹੀ ਨਹੀਂ ਸੀ ਲੜਨ ਤੇ ਯੂਰਪ ਦੇ ਦੇਸ਼ ਡਏ ਸੀ, ਪਰ ਇੱਕ ਜੂ ਕਿਸ਼ਤੀ ਰਾਹੀਂ ਆਪਦੇ ਏਜੰਟ ਤੋਂ ਇਹਨਾਂ ਨੇ ਅਮਰੀਕਾ ਦਾ ਇੱਕ ਮਾਲ ਵਾਹਕ ਜਹਾਜ਼ ਜਿਹੜਾ ਉਹ ਸਮੁੰਦਰ 'ਚ ਡੁਬਾ ਕੇ ਤੇ ਲੋਕਾਂ ਅਗਾੜੀ ਇਹ ਗੱਲ ਲਿਆਂਦੀ, ਦੇਖੋ ਜੀ ਜਾਪਾਨ ਨੇ ਤੇ ਜਰਮਨ ਨੇ ਸਾਡਾ ਮਾਲ ਵਾਹਕ ਜਹਾਜ਼ ਡੋਬਤਾ, ਇਸ ਕਰਕੇ ਅਸੀਂ ਯੁੱਧ ਕਰਨਾ। ਤੇ ਯੁੱਧ ਦੀ ਸ਼ੁਰੂਆਤ ਕਿੱਥੋਂ ਹੋਈ? ਜਿਹੜਾ ਆਸਟਰੀਆ ਦਾ ਸ਼ਹਿਬ, ਆਸਟਰੀਆ ਦਾ ਰਾਜਕੁਮਾਰ ਸੀ ਨਾ, ਉਹਦਾ ਕਤਲ ਪਹਿਲਾਂ ਕਰਵਾਇਆ ਜਾਂਦਾ। ਉਹ ਕਤਲ ਕਰਵਾਉਣ ਵਾਲੇ ਕੌਣ ਸੀ ਤੁਸੀਂ ਸਮਝ ਸਕਦੇ ਜੇ ਮੈਂ ਸਾਰਾ ਬੋਲਾਂ YouTube 'ਤੇ ਚੱਲਣਾ ਨਹੀਂ। ਤੇ ਨਾਂ ਸਰਬੀਆ ਦਾ ਲਾਇਆ ਜਾਂਦਾ ਤੇ ਉਸੇ ਦਿਨ ਹੀ ਸਰਬੀਆ 'ਤੇ ਵੀਹ ਸ਼ਰਤਾਂ ਆਸਟ੍ਰੇਲੀਆ ਲਾਉਂਦਾ। ਉਹ ਕਿਹਦੇ ਕਹਿਣ 'ਤੇ ਲਾਉਂਦਾ ਉਹ ਵੀ ਤੁਸੀਂ ਸਮਝਦੇ। ਵੀਹਾਂ ਦੇ ਵਿੱਚੋਂ ਉੱਨੀ ਸ਼ਰਤਾਂ ਸਰਬੀਆ ਉਸੇ ਵੇਲੇ ਮੰਨ ਮੰਨ ਜਾਂਦਾ ਤੇ ਇੱਕ ਸ਼ਰਤ 'ਤੇ ਆਉਂਦਾ ਵਿਚਾਰ ਕਰਨ ਦਿਓ ਤੇ ਜੰਗ ਨਾ ਸਾਡੇ ਨਾਲ ਲਾਇਓ। ਪਰ ਉਹ ਇੱਕ ਸ਼ਰਤ 'ਤੇ ਵੀ ਵਿਚਾਰ ਕਰਨ ਦਾ ਸਮਾਂ ਨਹੀਂ ਆਸਟਰੀਆ ਦਿੰਦਾ ਤੇ ਪਹਿਲਾ ਗੋਲਾ ਦਾਗ ਦਿੰਦਾ। ਉੱਧਰੋਂ ਫਰਾਂਸ ਨੂੰ ਵੀ ਲੜਾਈ ਦੇ ਵਿੱਚ ਬਦੋ ਬਦੀ ਖਿੱਚ ਲਿਆ ਜਾਂਦਾ ਤੇ ਮਾਰਗਨ ਆਪਣੇ ਰਿਸ਼ਤੇਦਾਰਾਂ ਨੂੰ ਤਾਰ 'ਤੇ ਕਹਿੰਦਾ ਕਿ ਫਰਾਂਸ ਨੂੰ ਸੌ ਬਿਲੀਅਨ ਕਰਜ਼ਾ ਦੇ ਦਿਓ, ਕਿਉਂਕਿ ਇਸ ਕਰਜ਼ੇ ਦੇ ਨਾਲ ਉਹਨੇ ਆਪਣੇ ਕੋਲੋਂ ਹੀ ਤੇ ਹਥਿਆਰ ਖਰੀਦਣੇ ਤੇ ਪੈਸੇ ਤੇ ਆਪਣੇ ਕੋਲ ਹੀ ਰਹਿ ਜਾਣੇ ਤੇ ਵਿਆਜ ਵੱਖਰਾ।
ਦੁਨੀਆ ਸੰਸਾਰ ਜਿਹੜਾ ਦੋਸਤੋ ਦਿਸਦਾ ਏ, ਉੱਤੇ ਉੱਤੇ ਜੋ ਦਿਸਦਾ ਉਹ ਨਹੀਂ ਗਾ, ਥੱਲੇ ਜੋ ਆ ਉਹ ਵੇਖਣ ਦੀ ਲੋੜ ਆ। ਹੁਣ ਲੈਨਨ, ਸਟਾਲਨ ਅਤੇ ਜਿੰਨੇ ਪ੍ਰੋਲੋਤਾਰੀ, ਬਾਲਸ਼ਿਵਕ, ਜਿੰਨੇ ਇਹਨਾਂ ਦੇ ਲੀਡਰ ਹੋਏ ਨਾ, ਪਹਿਲਾਂ ਇਹਨਾਂ ਦੀਆਂ ਪੰਜ ਕਾਨਫਰੰਸਾਂ ਲੰਡਨ ਦੇ ਵਿੱਚ ਕਰਵਾਈਆਂ ਇਹਨਾਂ ਧਨਾਢ ਲੋਕਾਂ ਨੇ, ਕਿਉਂਕਿ ਬਾਦਸ਼ਾਹੀ ਰਾਜ ਸੀ ਉਦੋਂ ਅਤੇ ਬਾਦਸ਼ਾਹਤ ਦੀਆਂ ਜੜ੍ਹਾਂ ਪੁੱਟਣ ਲਈ ਕ੍ਰਾਂਤੀਆਂ ਜ਼ਰੂਰੀ ਸੀ, ਕਿਉਂਕਿ ਬਾਦਸ਼ਾਹ ਇਹਨਾਂ ਦੇ ਆਖੇ ਨਹੀਂ ਸੀ ਲੱਗਦੇ। ਜਿੰਨਾ ਚਿਰ ਰਾਜਨੀਤੀ 'ਤੇ ਇਹਨਾਂ ਦਾ ਪ੍ਰਭਾਵ ਨਹੀਂ, ਉਨਾ ਚਿਰ ਇਹ ਆਪਣੇ ਹਿੱਤਾਂ ਪ੍ਰਤੀ, ਆਪਣੇ ਬੈਂਕਾਂ ਦੀ ਧਨ ਰਾਸ਼ੀ ਵਧਾਉਣ ਪ੍ਰਤੀ ਉਨਾ ਚਿਰ ਇਹ ਫੈਸਲੇ ਨਹੀਂ ਸੀ ਲੈ ਸਕਦੇ। ਪੰਜ ਸੰਮੇਲਨ ਕਰਕੇ ਲੈਨਨ ਹੋਣਾਂ ਨੂੰ, ਸਟਾਲਨ ਹੋਣਾਂ ਨੂੰ ਪਹਿਲਾਂ ਉਭਾਰਿਆ ਗਿਆ ਰੂਸ ਦੇ ਵਿੱਚ। ਉਭਾਰ ਕੇ ਅਤੇ ਫਿਰ ਬਾਦਸ਼ਾਹੀਆਂ ਖਤਮ ਕੀਤੀਆਂ ਗਈਆਂ। ਅਤੇ ਬਾਦਸ਼ਾਹੀਆਂ ਖਤਮ ਹੋਣ ਤੋਂ ਬਾਅਦ ਜਦੋਂ ਲੈਨਨ ਨੂੰ ਸਮਝ ਲੱਗੀ ਵੀ ਕਹਾਣੀ ਆਹ ਹੋ ਗਈ ਆ, ਇਹ ਤਾਂ ਖੇਡ ਹੋਰ ਚੱਲਣ ਲੱਗੀ, ਅਤੇ ਉਹਦਾ ਵੀ ਮੁੜ ਕੇ ਘੋਗਾ ਚਿੱਤ ਕਰਵਾ ਦਿੱਤਾ। ਫਿਰ ਆ ਗਿਆ ਸਟਾਲਨ। ਬਾਕੀ ਤੁਸੀਂ ਜਿਹੜਾ ਅਗਲੀਆਂ ਵੀਡੀਓ 'ਚ ਮੇਰੇ ਕੋਲ ਸੁਣ ਲਿਓ। ਸਤਿ ਸ੍ਰੀ ਅਕਾਲ।